ਆਵੇ ਇੰਨੀਆਂ ਦਵਾਈਆਂ ਲੈਂਦੇ ਕੀ ਕਰਨਗੇ?
ਅੱਛਾ, ਨਾਮ ਆਪਾਂ ਨੂੰ ਨਾਮ ਤੱਕ ਨਹੀਂ ਪਤਾ ਤੇ ਆਪਾਂ ਇੰਨੀ ਦੇਰ ਤੱਕ ਕਿਉਂ ਨਹੀਂ ਦੱਸਦੇ ਪਏ ਨਾਮ?
ਹਾਂਜੀ, ਤੇ ਭਾਜੀ ਯਾਰ ਜਿਹੜਾ ਮਰਜ਼ੀ ਹੋਵੇ, ਮੈਂ ਚੁੱਕਦਾ।
ਤੂੰ ਲੋਕਾਂ ਦੀ ਗੱਡੀਆਂ ਚੁੱਕਦਾ ਫਿਰਦਾ, ਲਾਇਸੈਂਸ ਹੈਗਾ ਵਾ? ਹਾਂ, ਲਾਇਸੈਂਸ ਚੁੱਕਦਾ, ਲਾਇਸੈਂਸ ਵਿਖਾ।
ਮੈਂ ਪੁਲਿਸ ਅਫਸਰ ਨੂੰ ਦਿਖਾ ਸਕਦਾ ਤੁਹਾਨੂੰ, ਮੈਨੂੰ ਦਿਖਾਉਣਾ ਕੋਈ
ਤੇ ਪੁਲਿਸ ਅਫਸਰ
ਇਹ ਥਾਣਾ ਹੀ ਹੈ।
ਨਹੀਂ
ਇਹ ਸਾਡਾ ਲਾਇਸੈਂਸ ਜਮ੍ਹਾਂ ਹੋ ਸਕਦਾ, ਤੁਹਾਡਾ ਲਾਇਸੈਂਸ ਕਿੱਥੇ?
ਨਹੀਂ, ਬਾਹਰੋਂ ਨਾ ਪਿਛਲੇ ਬੰਨੇ ਉਹ ਸਾਹਮਣੇ No Parking ਦਾ ਬੋਰਡ ਲੱਗਾ ਉਹਦੇ, ਤੁਸੀਂ ਉੱਧਰ ਕਿਉਂ ਨਹੀਂ ਮਾਰਦੇ ਸ਼੍ਰੀਮਾਨ ਜੀ?
ਜਦੋਂ ਗੱਡੀ ਟਾਈ ਲਾਇਸੈਂਸ ਮੇਰਾ ਦਫ਼ਤਰ ਹੈ, ਆਰਸੀ।
ਉੱਧਰ ਮਾਰੋ ਕੈਮਰਾ, ਨੋ Parking.
ਸ਼੍ਰੀਮਾਨ ਜੀ, ਆਓ ਅੱਗੇ।
ਮੈਡੀਕਲ ਵਾਲਿਆਂ ਨੇ ਮਨਾ ਕੀਤਾ ਇੱਥੋਂ ਗੱਡੀ ਲਾਉਣਾ।
ਮੈਡੀਕਲ ਵਾਲੇ ਕਹਿੰਦੇ ਸਾਨੂੰ ਕੋਈ ਨਹੀਂ, ਜਿਹਦੀ No Parking ਉਹ ਉੱਤੇ ਲੱਗੀਆਂ ਹੋਈਆਂ।
ਉਹ ਵੀ ਲੱਗੀਆਂ ਪਈਆਂ ਜੇ ਸਾਹਮਣੇ।
ਕਹਿੰਦੇ ਨੇ ਗੱਡੀ ਮੈਂ ਤੁਹਾਡੀ ਕੇ ਅਫਸਰਾਂ ਨਾਲ ਖੜੀ
ਪੰਜ ਮਿੰਟ ਹੋਏ ਸਾਰੇ।
ਭਾਜੀ, ਮਾਤਾ ਜੀ ਵਿੱਚ ਬੈਠੇ ਆ। ਹੂੰ
ਅਸੀਂ ਦੋ ਵਾਰੀ ਆਵਾਜ਼ ਦਿੱਤੀ ਆ ਕਿ ਗੱਡੀ ਤੁਹਾਡੀ ਆ। ਹੈਲੋ, ਗਰਮੀ ਆ, ਜਾਣ ਦੋ।
ਤੇ ਬਾਹਰ ਖੜੇ ਨੇ, ਮਾਰੋ
ਮੀਡੀਆ ਨੂੰ
ਉਹਨਾਂ ਨੂੰ ਦੱਸੋ ਨਾ ਫਿਰ ਇਹਨਾਂ ਪਤਾ
ਉਹਨਾਂ ਕੋਲ ਲਿਆਓ।
ਕੀ ਭਾਈ ਮਾਤਾ ਬਾਹਰ ਖੜੀ ਨਹੀਂ ਪਾਇਆ
ਯਾਰ, ਮਾਤਾ ਬਾਹਰ ਹੀ ਆ, ਮੈਂ ਬਾਹਰ।
ਕਿਉਂ ਕਿਹਾ ਕਿ ਨਹੀਂ ਕਿਹਾ? ਜਾਓ ਪਾਇਆ ਅੰਦਰ।
ਆਹ ਇੱਧਰ ਵੇਖ ਦਵਾਈਆਂ, ਆ ਵੇਖ ਦਵਾਈਆਂ, ਆ ਵੇਖ ਇੰਨੀਆਂ ਦਵਾਈਆਂ ਲੈਂਦੇ ਕਿੰਨਾ ਕੁ ਟਾਈਮ ਲੱਗਾ ਉਹ ਸਾਨੂੰ? ਗੱਡੀ ਸਾਡੀ ਟੋਹ ਕਿਉਂ ਕੀਤੀ ਆ? ਧੱਕੇਸ਼ਾਹੀ ਸਾਡੇ ਨਾਲ ਕਰਨ ਰਹੇ ਆ। ਜੇ ਇਹ ਧੱਕੇਸ਼ਾਹੀ ਕਰਨਗੇ, ਫਿਰ ਅਸੀਂ ਵੀ ਧੱਕੇਸ਼ਾਹੀ ਕਰਾਂਗੇ। ਫਿਰ ਇਹ ਕੀ ਕਰਨਗੇ?
ਨਹੀਂ ਕਰਦੇ ਧੱਕੇਸ਼ਾਹੀ।
ਪੁਲਿਸ ਦਾ ਲੋਗੋ ਲੱਗਾ ਇੱਥੇ, ਪਰ ਆਪਣੀ ਫਰਮ ਦਾ ਨਾਂ ਨਹੀਂ ਦੱਸਦੇ ਪਏ। ਇਹਦਾ ਮਤਲਬ ਕਿ ਗੱਡੀ ਫਰਮ ਦੇ ਉੱਤੇ ਹੈਗੀ ਨਹੀਂ ਆ।
ਕੋਈ ਗੱਲ ਨਹੀਂ, ਛੱਡਣੀ ਗੱਡੀ ਨਾ ਛੱਡ।
ਦੋ ਮਿੰਟ ਵੇਟ ਕਰੋ, ਹੁਣ ਪੁੱਛ ਕੇ ਦੱਸ।
ਅੱਛਾ, ਨਾਮ ਆਪਾਂ ਨੂੰ ਨਾਮ ਤੱਕ ਨਹੀਂ ਪਤਾ ਹੈਗਾ ਜੀ, ਆਪਾਂ ਪੁੱਛ ਕੇ ਦੱਸਾਂਗੇ।
ਮਰੇ ਮੈਨੂੰ ਮੇਰੇ ਮਾਲਕਾਂ ਦਾ ਨਾਮ ਪਤਾ ਹੈ, ਬਾਬਾ ਦੀਪ ਸਿੰਘ ਰਿਕਵਰੀ ਵੈਨ ਹੈ, ਟਾਈ ਅਪ ਹੋਇਆ ਟ੍ਰੈਫਿਕ ਪੁਲਿਸ ਦੇ ਨਾਲ।
ਅੱਛਾ,
ਠੀਕ ਹੈ ਜੀ, ਉਹਨਾਂ ਨਾਲ ਗੱਡੀ ਇਹ ਚੱਲਦੀ ਆ।
ਹੂੰ ਤੇ ਆਪਾਂ ਇੰਨੀ ਦੇਰ ਤੱਕ ਕਿਉਂ ਨਹੀਂ ਦੱਸਦੇ ਪਏ ਨਾਮ?
ਹਾਂਜੀ, ਤੇ ਭਾਜੀ ਮੈਨੂੰ ਪੁੱਛਿਆ ਕਿੰਨੇ ਜਵਾਨ ਕੇ,
ਤੇ ਤੂੰ ਬਾਹਰ ਆਏਂਗਾ ਤੇ ਪੁੱਛਾਂਗੇ
ਉਹ ਕੌਣ ਆ?
ਮੈਂ ਕਾਹ ਤੋਂ ਬਾਹਰ ਆਉਂਗਾ ਭਾਜੀ? ਮੈਂ ਆਪਣੀ ਜਗ੍ਹਾ ਤੇ
ਲਾਇਸੈਂਸ ਹੈਗਾ?
ਕਾਹਦੇ ਵਾਸਤੇ।
ਬੈਠਾ, ਸਭ ਕੁਛ ਹੈਗਾ ਭਾਜੀ। ਭਾਜੀ ਮੈਂ ਤੁਹਾਨੂੰ ਕਿਉਂ ਦਿਖਾਵਾਂ?
ਲਾਇਸੈਂਸ ਹੈਗਾ?
ਮੈਂ ਤੁਹਾਨੂੰ ਕਾਹ ਤੋਂ ਦਿਖਾਵਾਂ?
ਲਾਇਸੈਂਸ ਵਿਖਾ ਯਾਰ।
ਵਜ੍ਹਾ
ਲਾਇਸੈਂਸ ਪੱਤਰਕਾਰ ਆਹੀ।
ਹੈਲੋ, ਲਾਇਸੈਂਸ ਵਿਖਾਓ।
ਤੂੰ ਲੋਕਾਂ ਦੀ ਗੱਡੀਆਂ ਚੁੱਕਦਾ ਫਿਰਦਾ, ਲਾਇਸੈਂਸ ਹੈਗਾ ਵਾ?
ਯਾਰ ਜਿਹੜਾ ਮਰਜ਼ੀ ਹੋਵੇ, ਮੈਂ ਚੁੱਕਦਾ।
ਹਾਂ, ਲਾਇਸੈਂਸ ਹੈਗਾ?
ਭਾਜੀ ਜਾ ਕੇ ਠੇਕੇਦਾਰ ਨਾਲ ਗੱਲ ਕਰੋ ਭਾਈ, ਠੇਕੇਦਾਰ ਨੂੰ ਗੱਲ ਕਰੋ।
ਠੇਕੇਦਾਰ, ਤੂੰ ਗੱਡੀ ਚਲਾਉਣਾ ਪਿਆ ਵਾ? ਲਾਇਸੈਂਸ ਤੂੰ ਆਪਣਾ ਲਾਇਸੈਂਸ ਵਿਖਾ।
ਮੇਰੇ ਕੋਲ ਬਾਹਰ ਦਾ ਹੈ।
ਲਾਇਸੈਂਸ ਵਿਖਾ।
ਮੇਰੇ ਕੋਲ ਤੁਸੀਂ ਲਾਇਸੈਂਸ ਨਹੀਂ ਮੰਗ ਸਕਦੇ,
ਉਹ ਤੂੰ
ਕਿਉਂ ਮੰਗ ਕਿਉਂ ਨਹੀਂ ਸਕਦੇ?
ਕਿਉਂਕਿ ਮੇਰੇ ਕੋਲ ਮੰਗ ਸਕਦਾ ਕੋਈ ਪੁਲਿਸ ਅਫਸਰ।
ਲਾਇਸੈਂਸ ਮੰਗ, ਤੂੰ ਗੱਡੀ ਚੁੱਕ, ਉਹ ਤੇਰੇ ਕੋਲ ਰਾਈਟ ਹੈਗਾ ਗੱਡੀ ਚੁੱਕਦਾ, ਲਾਇਸੈਂਸ ਵਿਖਾ।
ਮੈਂ ਪੁਲਿਸ ਅਫਸਰ ਨੂੰ ਦਿਖਾ ਸਕਦਾ ਤੁਹਾਨੂੰ, ਮੈਨੂੰ ਦਿਖਾਉਣਾ ਕੋਈ ਅਲਾਉਡ ਨਹੀਂ ਆ।
ਤੇ ਪੁਲਿਸ ਅਫਸਰ ਪੁਲਿਸ ਅਫਸਰ
ਕੁਛ ਹੈਗਾ
ਭਾਜੀ,
ਕਿੱਥੇ ਲਾਇਸੈਂਸ?
ਸਭ ਕੁਛ।
ਚੈੱਕ ਕਰਾਓ ਲਾਇਸੈਂਸ।
ਆਓ ਤੁਹਾਨੂੰ ਵਿਖਾਨੇ।
ਕਿੱਥੇ ਇਹ?
ਹੁਣੇ ਵਿਖਾਓ ਭਾਜੀ,
ਨਹੀਂ ਨਹੀਂ, ਇਹ ਕਾਗਜ਼ ਉੱਥੇ
ਉਹ ਪੁਲਿਸ ਲੈ
ਇਸ ਬੰਦੇ ਕੋਲ ਲਾਇਸੈਂਸ ਹੈਗਾ ਕਿ ਨਹੀਂ?
ਬੈਠ ਥਾਣੇ ਪਏ ਆ।
ਇਹ ਪਤਾ ਥਾਣਾ ਹੀ ਹੈ।
ਨਹੀਂ,
ਜੇ ਸਾਡਾ ਲਾਇਸੈਂਸ ਜਮ੍ਹਾਂ ਹੋ ਸਕਦਾ, ਤੁਹਾਡਾ ਲਾਇਸੈਂਸ ਕਿੱਥੇ ਆ?
ਸਾਡਾ ਮੇਰੇ ਜਮਾ
ਕਿੱਥੇ ਜਮ੍ਹਾਂ?
ਵਿਖਾਓ।
ਇਹ ਤਾਂ ਗੱਡੀ ਕਿੱਦਾਂ ਚੱਲ ਜਾਂਦੀ ਭਾਈ ਸਾਹਿਬ?
ਭਾਜੀ ਦਫ਼ਤਰ ਉਹ ਸਰ ਸਾਡੇ ਇੰਸ਼ੋਰੈਂਸ, ਆਰਸੀ ਸਭ ਕੁਝ ਉਹ ਉੱਥੇ ਜਮ੍ਹਾਂ ਕਰ ਲੈਂਦੇ ਆ।
ਇੱਧਰ ਵੀ ਮਾਰੋ ਕੈਮਰਾ, ਪਿਛਲੇ ਬੰਨੇ ਵੀ ਮਾਰੋ। ਨਹੀਂ, ਬਾਹਰੋਂ ਨਾ ਪਿਛਲੇ ਬੰਨੇ ਉਹ ਸਾਹਮਣੇ No Parking ਦਾ ਬੋਰਡ ਲੱਗਾ ਉਹਦੇ, ਉੱਧਰ ਕਿਉਂ ਨਹੀਂ ਮਾਰਦੇ?
ਜਦੋਂ ਗੱਡੀ ਟਾਈ ਉਧਰ ਵੀ ਮਾਰੋ ਨਾ,
ਉੱਧਰ ਮਾਰੋ ਕੈਮਰਾ, No Parking ਦਾ ਬੋਰਡ ਲੱਗਾ ਆ।
ਉਹ ਵੀ ਵੇਖੋ ਨਾ ਭਾਜੀ, No Parking ਬੋਰਡ ਲੱਗਾ ਆ, ਉਹ ਵੀ ਆਪਣੇ ਬੰਦੇ।
ਭਾਜੀ, ਰੂਲ ਸਹੀ ਹੈ, ਤੁਸੀਂ ਗੱਡੀ ਚੁੱਕ ਲਈ, ਤੁਸੀਂ ਆਪਣਾ ਲਾਇਸੈਂਸ ਤੇ ਵਿਖਾ ਦਿਓ।
ਹਾਂਜੀ ਭਾਜੀ, ਲਾਇਸੈਂਸ ਮੇਰਾ ਦਫ਼ਤਰੇ ਆ, ਆਰਸੀ,
ਨਹੀਂ, ਤੁਸੀਂ ਉੱਧਰ ਕਿਉਂ ਨਹੀਂ ਮਾਰਦੇ ਸ਼੍ਰੀਮਾਨ ਜੀ? ਉੱਧਰ ਮਾਰੋ ਕੈਮਰਾ, ਨੋ Parking.
ਸ਼੍ਰੀਮਾਨ ਜੀ, ਆਓ ਅੱਗੇ, ਤੁਹਾਨੂੰ ਲੈ ਕੇ ਆਨੇ ਵਿੱਚ ਇਹਨਾਂ ਆਇਓ।
ਇੰਸ਼ੋਰੈਂਸ, ਪ੍ਰਦੂਸ਼ਣ।
ਹਾਂਜੀ, ਦੱਸੋ ਜੀ, ਇੱਧਰ ਹੋ ਜਾਓ।
ਇਹ ਤਾਂ No Parking ਦਾ ਬੋਰਡ ਲੱਗਾ ਹੈ।
ਹਾਂਜੀ, ਕਿਹੜਾ ਜੀ?
No Parking ਦੇ ਵਿੱਚ ਗੱਡੀ ਚੁੱਕੀ ਹੈ।
ਹਾਂ
No Parking ਦਾ ਸ਼੍ਰੀਮਾਨ ਜੀ ਬੋਰਡ ਲੱਗਾ ਵਾ।
ਹੂੰ ਹੂੰ
ਪਰ ਇਹ ਮੈਡੀਕਲ ਵਾਲਿਆਂ ਨੇ ਮਨਾ ਕੀਤਾ ਇੱਥੋਂ ਗੱਡੀ ਲਾਉਣ।
ਮੈਡੀਕਲ ਵਾਲੇ ਕਹਿੰਦੇ ਸਾਨੂੰ ਕੋਈ ਨਹੀਂ, ਜਿਹਦੀ No Parking ਦਾ ਬੋਰਡ ਲੱਗਾ ਇੱਥੋਂ ਗੱਡੀ ਚੁੱਕਣੀ ਚੁੱਕਣੀ ਹੈ।
ਹਾਂ
ਅੱਛਾ, ਇੱਥੋਂ ਗੱਡੀ ਚੁੱਕੀ।
ਟ੍ਰੈਫਿਕ ਜਾਮ ਹੋ ਜਾਂਦੀ
ਹਾਂਜੀ, ਉਹਨਾਂ ਨੂੰ ਬੁਲਾ ਯਾਰ, ਉਹ ਵੀ ਅਹ, ਉਹ ਬੁਲਾ ਉਹਨੂੰ।
ਭਾਜੀ, ਉਹ ਗੱਡੀਆਂ ਉਹ ਵੀ ਲੱਗੀਆਂ ਪਈਆਂ ਜੇ ਸਾਹਮਣੇ।
ਉਹ ਉੱਤੇ ਲੱਗੀਆਂ ਹੋਈਆਂ ਨੇ, ਗੱਡੀ ਲੱਗੀ ਆ। ਅਸੀਂ ਅੰਦਰ ਦੁਕਾਨਦਾਰ ਨੂੰ ਆਵਾਜ਼ ਦਿੱਤੀ ਹੈ ਕਿ ਇਹ ਗੱਡੀ ਕਿਹਦੀ ਹੈਗੀ, ਕਿਹਦੀ ਹੈਗੀ, ਕੋਈ ਨਹੀਂ ਬੋਲਿਆ। ਜਦੋਂ ਅਸੀਂ ਗੱਡੀ ਪਾ ਲਈ, ਇਹ ਸ਼੍ਰੀਮਾਨ ਜੀ ਆਏ ਨੇ, ਕਹਿੰਦੇ ਨੇ ਕਿ ਗੱਡੀ ਮੈਂ ਤੁਹਾਡੀ ਕੇ ਅਫਸਰਾਂ ਨਾਲ ਗੱਲ ਕਰਾਂ ਤੇ ਖਲੋ ਜਾ। ਮਾਤਾ ਸ਼੍ਰੀ ਇੱਥੇ ਖੜੇ ਸੀਗੇ ਤੇ ਅਸੀਂ ਮਾਤਾ ਸ਼੍ਰੀ ਨੂੰ ਕਿਹਾ ਅੰਦਰ ਬਹਿ ਜਾਓ, ਗੱਡੀ ਵਿੱਚ ਪਾ ਦਿਓ, ਇਹ ਬਜ਼ੁਰਗ ਹੈਗੇ ਨੇ, ਇਹਨਾਂ ਨੂੰ ਗੱਡੀ ਵਿੱਚ ਪਾ ਦਿਓ।
ਕੋ ਮੈਡੀਸਨ ਆ।
ਕਿੰਨਾ ਸਮਾਂ ਆਇਆ ਇੱਥੇ ਖੜੇ?
ਪੰਜ ਮਿੰਟ ਹੋਏ ਸਾਰੇ ਜੀ।
ਭਾਜੀ, ਮਾਤਾ ਜੀ ਵਿੱਚ ਬੈਠੇ ਆ, ਗੱਡੀ ਲਾ ਲਈ ਇਹਨਾਂ ਨੇ ਟੋਹ ਤੇ।
ਕੋਈ ਮਾਤਾ ਜੀ ਵਿੱਚ ਨਹੀਂ ਬੈਠੇ ਜੀ, ਮਾਤਾ ਜੀ ਅੰਦਰ ਹੀ।
ਹੁਣ ਵਿੱਚ ਹੀ ਬੈਠੇ ਆ, ਉਹਨੇ ਵਿੱਚ ਹੀ ਬੈਠੇ ਆ।
ਤੇ ਆਪਾਂ ਇਹਨਾਂ ਨੂੰ ਆਵਾਜ਼ ਦਿੱਤੀ ਕਿ ਤੁਹਾਡੀ ਗੱਡੀ ਆ, ਇਹਨਾਂ ਨੇ ਆਵਾਜ਼ ਨਹੀਂ ਸਾਡੀ,
ਮੈਂ ਤਾਂ ਇਹਨਾਂ ਨੂੰ ਮੈਂ ਤਾਂ ਇਹਨਾਂ ਨਾਲ ਗੱਲ ਵੀ ਕਰਾਤੀ ਆ।
ਇਹਨਾਂ ਨੇ ਜਵਾਬ ਨਹੀਂ ਦਿੱਤਾ ਗੱਲ ਦਾ।
ਹੂੰ
ਅਸੀਂ ਦੋ ਵਾਰੀ ਆਵਾਜ਼ ਦਿੱਤੀ ਆ ਕਿ ਗੱਡੀ ਤੁਹਾਡੀ ਆ, ਕੋਈ ਜਵਾਬ ਨਹੀਂ ਦਿੱਤਾ।
ਇਹ ਮਾਤਾ ਗਰਮੀ ਹੋ ਗਈ।
ਫੇਰ ਗੱਡੀ ਪਾਈ ਹੋਈ।
ਕਿਹੜੀ ਕੰਪਨੀ ਕੋ ਕਿਹੜੀ ਕੰਪਨੀ ਕੋ ਗਿਆ ਠੇਕਾ ਤੁਹਾਡਾ?
ਮਾਤਾ ਜੀ ਬਾਅਦ ਚ ਆ ਕੇ ਬੈਠੇ ਆ ਜੀ।
ਠੇਕਾ ਕਿਹੜੀ ਕੰਪਨੀ ਕੋ ਵਾ ਭਾਜੀ?
punjab police ਦਾ ਲੋਗੋ ਵੀ ਵੇਖੋ ਲਾਇਆ ਜੀ।
ਧੱਕੇਸ਼ਾਹੀ।
ਮੈਂ ਇਹਦਾ ਮੈਂ ਐਲ ਹੋਰ ਧੱਕਾ ਚਾਹੀਏ ਨਾ, ਕੋਈ ਨਹੀਂ ਗਲਤ ਕਿਉਂ ਬੋਲਦੇ ਆਂ?
ਹੈਲੋ। ਨਹੀਂ, ਮੈਂ ਤਾਂ ਵੈਸੇ ਨਹੀਂ ਡਿਆ, ਮੈਂ ਤਾਂ ਕਹਿੰਦਾ ਬਜ਼ੁਰਗ ਨੇ, ਜਾਣ ਦੋ, ਦਵਾਈ ਲੈਣ ਆਏ ਆ।
ਗਲਤ ਜਾਣਕਾਰੀ ਦੇ ਰਹੇ ਆ।
ਅਸੀਂ ਖੁਦ ਕਿਹਾ ਬਜ਼ੁਰਗ ਬਾਹਰ ਖੜੇ, ਪਾ ਲਓ, ਬਜ਼ੁਰਗ ਬਾਹਰ ਖੜੇ ਨੇ, ਪਾ ਲਓ।
ਮੈਂ ਤਾਂ ਇਹੋ ਹੀ ਕਹਿਤਾ ਵਿੱਚ ਵੀ ਚਲ ਗਰਮੀ ਆ, ਜਾਣ ਦੋ। ਧੰਨਵਾਦ। ਨਹੀਂ, ਮੈਂ ਤਾਂ ਗੱਲ ਹੀ ਨਹੀਂ ਕਰਨ ਡਿਆ, ਮੈਂ ਤਾਂ ਇਹੋ ਹੀ ਆਖਾ ਟ੍ਰੈਫਿਕ ਇੰਚਾਰਜ ਲੱਗਾ।
ਮੀਡੀਆ ਨੂੰ ਕੋਈ ਗਲਤ ਜਾਣਕਾਰੀ ਦੇ ਰਹੇ ਹੋ ਤੁਸੀਂ
ਚਲੋ ਠੀਕ।
ਸਰ, ਮੀਡੀਆ ਨੂੰ ਕੋਈ ਗਲਤ ਜਾਣਕਾਰੀ ਦੇ ਰਹੇ ਹੋ।
ਮੀਡੀਆ ਨੇ ਕੋਈ ਗਲਤ ਜਾਣਕਾਰੀ ਉਹਨਾਂ ਨੂੰ ਦੱਸੋ ਨਾ ਫਿਰ ਇਹਦਾ ਮਤਲਬ
ਮੈਂ ਮੀਡੀਆ ਨੂੰ ਮੈਂ ਕੀ ਕਰਾਂ ਤੁਹਾਡੀ ਮੈਂ ਮੈਂ
ਉਹਨਾਂ ਕੋਲ ਲਿਆਓ, ਉਹਨਾਂ ਕੋਲ ਲਿਆ।
ਗੱਲ ਨੂੰ ਸਹੀ ਗੱਲ ਦੱਸੋ ਨਾ, ਕੀ ਗੱਲ ਹੋਈ ਆ? ਗੱਡੀ ਖਾਲੀ, ਤੁਸੀਂ ਕਹਿੰਦੇ ਵਿੱਚੇ ਮਾਤਾ ਦੀ ਬੈਠੀ ਨੂੰ ਚੁੱਕ ਲਿਆ ਗੱਡੀ ਦੇ, ਇਹ ਕਿਹੜੀ ਗੱਲ ਆ ਹੋਈ?
ਉਹ ਗੱਲ ਹੁਣ ਕੀ ਕਿਹਾ ਹੁਣ ਤੁਸੀਂ?
ਲੈਪਰ ਫੜੋ ਤੂੰ ਮਣੀ
ਇਹਦਾ ਮੈਂ ਗਲਤ ਬੋਲੇ ਨਾ ਤੁਸੀਂ।
ਅਸੀਂ ਹੁਣ ਕਹਿਤਾ, ਮੈਂ ਕੀ ਕਰਨਾ?
ਮੀਡੀਆ ਨੂੰ ਬੋਲੋ ਗੱਡੀ ਖਾਲੀ, ਕੋਈ ਮਾਤਾ ਨਹੀਂ ਵਿੱਚ ਬੈਠੀ, ਤੇ ਅਸੀਂ ਤੁਹਾਨੂੰ ਆਵਾਜ਼ ਵੀ ਦਿੱਤੀ ਆ।
ਮੈਂ ਦੱਸ ਮੀਡੀਆ ਨੂੰ ਕੀ ਕਰਾਂ?
ਲੈ, ਤੁਸੀਂ ਗਲਤ ਜਾਣਕਾਰੀ ਦੇ ਰਹੇ ਹੋ ਤੁਸੀਂ, ਗਲਤ ਕੋਈ
ਹੁਣ ਮੀਡੀਆ ਨੇ ਫੋਟੋ ਬਣਾਉਣੀ ਬਣਾਉਣੀ ਆ। ਤੁਸੀਂ ਤਾਂ ਮੈਡੀਸਨ ਵਾਲੇ ਨੂੰ ਤੁਹਾਨੂੰ ਮੈਂ ਤੁਹਾਡਾ ਤਰਲਾ ਲੈ ਲਿਆ ਆ, ਤੁਸੀਂ ਮੈਡੀਸਨ ਲੈਣ ਡਏ ਆ, ਅਸੀਂ ਚੱਲੇ ਆ, ਗੱਲ ਮੁੱਕੀ ਗੱਲ ਤਾਂ ਕੋਈ ਹੈਗੀ ਨਹੀਂ, ਤੁਸੀਂ ਜਾਣ ਕੇ ਬਹਿਸ ਬਾਜ਼ੀ ਕਰਦੇ।
ਕੋਈ ਤਰਲਾ ਨਹੀਂ ਲਿਆ। ਠੀਕ ਭਾਈ, ਉਹ ਗਾਂਹ ਕੱਢ ਲਓ ਅੱਗੇ ਬਾਹੂ ਜਾਂ ਲੱਗਣਾ। ਰਾਤ ਯਾਰ ਕਿੱਦਾਂ ਕਰੀ
ਅੰਕਲ, ਮੇਰੀ ਗੱਡੀ ਕੱਢ ਲਓ।
ਨਹੀਂ ਨਹੀਂ, ਮੈਂ ਕੀ ਕਹਿਤਾ ਤੁਹਾਨੂੰ?
ਮਾਤਾ ਜੀ ਵੱਲ ਮੂੰਹ ਕਰ, ਥੱਲੇ ਵੱਲ ਮੂੰਹ ਕਰਕੇ ਪਹਿਲਾਂ ਕੋਈ ਮਾਤਾ ਬਾਹਰ ਖੜੀ ਨਹੀਂ ਪਾਇਆ।
ਚਲ ਮਾਤਾ ਬਾਹਰ ਹੀ ਆ, ਮੈਂ ਬਾਅਦ ਚ ਬਿਠਾਇਆ
ਹਾਂ।
ਮੈਂ ਕਿਹਾ ਨਾ
ਪਰ ਗੱਲ ਹਾਂ, ਭਾਵੇਂ ਬਾਅਦ ਚ ਹੀ ਬੈਠੇ ਨੇ, ਪਰ ਬੈਠੇ ਤੇ ਹੈਗੇ ਨੇ ਵਿੱਚ।
ਮਣੀ ਅੱਗੇ ਨਾ।
ਤੁਸੀਂ ਮਾਤਾ ਜੀ ਬਾਹਰ ਖੜੇ ਰਹੇ ਕਿ ਤੁਹਾਨੂੰ ਮੈਂ ਕੀ ਕਿਹਾ ਕਿ ਮਾਤਾ ਜੀ ਨੂੰ ਗੱਡੀ ਵਿੱਚ ਪਾਓ, ਕਿਹਾ ਕਿ ਨਹੀਂ ਕਿਹਾ?
ਗੋਡੇ ਗੋਡੇ ਤੇ ਗਰਮੀ ਹੁੰਦੀ ਤੇ ਗੱਡੀ ਵੀ
ਉਹ ਗੱਡੀ ਉਹਦਾ ਕੰਮ ਹੈ ਮਾਤਾ ਜੀ ਸਟਾਰਟ ਕਰਨਾ।
ਹਾਂ
ਅਸੀਂ ਫਿਰ ਅਸੀਂ ਤਾਂ ਦਸ ਮਿੰਟ ਹੋਏ ਦਵਾਈ ਲੈਣ ਨੂੰ ਥੋੜਾ
ਪੰਜ ਮਿੰਟ ਹੋਏ ਸਾਰੇ ਦਵਾਈ ਲੈਂਦਿਆਂ ਨੂੰ, ਮੈਂ ਤਾਂ ਤਰਲਾ ਵੀ ਤੁਹਾਡਾ ਮਾਰਿਆ ਵੀ ਜਾਣ ਦੋ।
ਕੀ ਅਸੀਂ ਗੁਨਾਹ ਕੀਤਾ? ਗੱਡੀ ਟੋ ਕਰ ਲਈ ਤੁਸੀਂ।
ਤੁਸੀਂ ਬਾਹਰ ਖੜੇ ਮੈਂ ਕਿਹਾ ਕਿ ਨਹੀਂ ਬਹਿ ਜਾਓ ਮਾਤਾ ਜੀ ਅੰਦਰ।
ਨਹੀਂ, ਬਹਿ ਜਾਓ ਤੇ ਬਹਿ ਜਾਓ ਤੇ ਆਖਿਆ ਆਹ ਸਾਡਾ ਕੋਈ ਦੋ ਦੇ
ਮਾਤਾ ਜੀ, ਗੱਡੀ ਤੁਹਾਡੀ ਸੜ ਦੇਣੀ, ਆਪਾਂ ਕਿਤੇ ਨਹੀਂ ਲੈ
ਲਾ ਦੇ ਗੱਡੀ ਤੇ ਲਾ ਦਿੱਤੀ।
ਕਿੱਥੇ।
ਜਾਓ ਜਾਓ ਮਾਤਾ ਜੀ ਬੈਠੋ ਗੱਡੀ 'ਚ।
ਸਾਡੇ ਵੀ ਅਫਸਰ ਹੈਗੇ ਆ, ਇਹੋ ਜਿਹੇ
ਯਾਰ ਛੱਡ ਕੇ ਗੱਲ ਖਤਮ ਹੋ ਛੱਡ ਕੇ ਖਤਮ ਕਰੋ, ਗੱਲ ਖਤਮ ਹੋ ਗਈ। ਯਾਰ ਇਹ ਖੁਦ ਪਾਇਆ ਅੰਦਰ। ਕੋਈ ਗੱਲ
ਉਹ ਛੱਡ ਦੇ ਤੁਹਾਡਾ ਮਾਤਾ।
ਹੋ ਗਿਆ।
ਕੀ ਕਰਨ ਵਾਸਤੇ ਆਏ ਸੀ ਇੱਥੇ?
ਆਹ ਦਵਾਈ ਲਈ ਕਿ ਮੈਂ ਤਾਂ ਸਾਗ ਮਹੀਨਾ ਹੀ ਗੰਢ ਵੀ ਖੋਲੀ ਮੇਰੇ ਕੋਲੋਂ।
ਥੱਲੇ ਕਰ, ਥੱਲੇ ਕਰ। ਹੂੰ ਤੇ ਕੀ ਕਿਹਾ ਜਾ ਰਿਹਾ ਇਹਨਾਂ ਦੇ ਵੱਲੋਂ?
ਇਹ ਧੱਕਾ ਹੁੰਦਾ ਸਾਡੇ ਨਾਲ, ਕਹਿਣਾ ਕੀ ਆ, ਧੱਕਾ ਕਰਨ ਡਏ ਆ, ਹੋਰ
ਹੂੰ ਹੂੰ
ਭਾਜੀ ਸੱਚੀ ਗੱਲ ਦੱਸੋ ਨਾ, ਸਾਡੀ ਵੀ ਸੁਣੋ ਨਾ
ਕੀ ਆ।
ਹੂੰ
ਤੁਹਾਡੀ ਸੁਣ ਤੇ ਡਏ ਆ ਮਹਾਰਾਜ, ਤੁਸੀਂ ਹੁਣ ਪਸੀਨੇ ਦੇ ਵਿੱਚ
ਗੱਲ ਬਣਦੀ ਜਿਹੜੀ ਉਹ ਕਰੋ।
ਨਹੀਂ, ਜਾਂ ਤਾਂ ਅਸੀਂ ਕੋਈ
ਇਸ ਤੋਂ ਬਾਅਦ ਤੁਹਾਡੇ ਵੀ ਆ ਲਗੇ।
ਸਾਨੂੰ ਧੱਕਾ ਕੇ।
ਜਾਂ ਕੋਈ ਕੱਪੜਾ ਖਰੀਦਦੇ ਹੋਈਏ ਜਾਂ ਜੁੱਤੀਆਂ ਖਰੀਦਦੇ ਹੋਈਏ, ਫਿਰ ਇੱਕ ਵੱਖਰੀ ਗੱਲ ਆ।
ਹਾਂ।
ਇੱਕ ਦਵਾਈ ਦਾ ਮਸਲਾ ਆ।
ਹੂੰ
ਇੱਕ ਬਿਮਾਰ ਬੰਦੇ ਦੀ ਦਵਾਈ ਲੈਣ ਆਇਆ ਮੁੰਡਾ, ਮੈਂ ਇਹਨੂੰ ਪ੍ਰਾਹੁਣਾ ਸਾਡਾ ਨਾਲ ਲੈ ਕੇ ਆਈ ਆ।
ਆਵਾਜ਼ ਆਉਂਦੀ ਪਈ ਨਾ?
ਇਹ ਬਦਰੀਨਾਥ ਤੋਂ ਦਵਾਈ ਲੈ ਰਹੇ ਆ ਜੀ।
ਫੋਨ ਕਰ ਮਾਤਾ ਦੇ ਦਵਾਈ ਦੇ। ਹੂੰ ਕੀ ਗੱਲ ਹੋਈ ਆ?
ਕੋਈ ਗੱਲ ਨਹੀਂ ਜੀ, ਇਹਨਾਂ ਗੱਡੀ ਟੋ ਕਰ ਲਈ ਸਾਡੀ। ਇਹਨਾਂ ਨੂੰ ਕਿਹਾ ਵੀ ਆ ਕਿ ਮੈਡੀਸਨ ਲੈਣ ਆਏ ਆ।
ਹੂੰ ਕਿੰਨਾ ਦੀ ਦਵਾਈ ਲੈਣ ਆਏ?
ਮਾਤਾ ਜੀ ਦੀ ਗੱਲ ਦਵਾਈ ਲੈਣ ਆਏ।
ਕਿੰਨੇ ਕੁ ਮਿੰਟਾਂ ਦੇ ਵਿੱਚ, ਕਿੰਨੇ ਕੁ ਮਿੰਟਾਂ 'ਚ ਗੱਡੀ ਟੋ ਗਈ?
ਪੰਜ ਮਿੰਟ ਹੋਏ ਸਾਰੇ ਜੇ।
ਹੂੰ।
ਤੇ ਮਾਤਾ ਜੀ ਦੀ ਉਮਰ ਕਿੰਨੀ ਸੀ?
ਮਾਤਾ ਜੀ ਦੀ ਉਮਰ ਹੈਗੀ ਹੈ ਜੀ ਪਚਾਸੀ ਸਾਲ ਦੀ।
ਗੱਡੀ
ਇਹ ਵਿੱਚ ਬੈਠੇ ਸੀ।
ਹਾਂਜੀ ਹਾਂਜੀ, ਨਹੀਂ ਬਾਅਦ ਚ ਬੈਠੇ ਆਣੇ।
ਗੱਡੀ ਬਾਅਦ ਚ ਬੜੇ- ਗ- ਗੱਡੀ ਬੰਦ ਸੀ, ਗਰਮੀ 'ਚ ਬੈਠੇ ਸੀ।
ਗੱਡੀ ਅ- ਗਰਮੀ ਬ- ਬ- ਗੱਡੀ ਬੰਦ, ਚਾਬੀ ਮੇਰੇ ਕੋਲ ਹੈ ਤੇ। ਆ ਵੇਖੋ।
ਹੂੰ, ਤੇ ਨਾਲ ਹੀ ਗੱਡੀ ਟੋ ਕਰ ਲਈ ਪੰਜ ਮਿੰਟ ਦੇ ਵਿੱਚ ਵਿੱਚ।
ਹਾਂਜੀ, ਪੰਜ ਮਿੰਟ ਹੀ ਹੋਏ ਸਾਰੇ ਤੇ ਅੰਦਰੋਂ ਭਾਵੇਂ ਮੈਡੀਕਲ ਸਟੋਰ ਵਾਲਿਆਂ ਨੂੰ ਪੁੱਛ ਲਓ, ਪੰਜ ਮਿੰਟ ਚ ਨਾ ਗੱਡੀ ਟੋ ਕਰ ਲਈ।
ਜਨਾਬ ਗੱਲ ਸੁਣੋ ਜੀ, ਆਪਾਂ ਇਹਨਾਂ ਨੂੰ ਤਿੰਨ ਵਾਰ ਆਵਾ- ਆਵਾਜ਼ ਮਾਰੀ ਤੇ ਭਾਈ ਸਾਹਿਬ ਗੱਡੀ ਤੁਹਾਡੀ ਆ, ਲੇਕਿਨ ਇਹਨਾਂ ਨੇ ਜਵਾਬ ਨਹੀਂ ਦਿੱਤਾ।
ਉਹ ਸਰ ਨਹੀਂ ਆਵਾਜ਼ ਸੁਣੀ ਸਾਨੂੰ।
ਮੈਨੂੰ ਗੱਲ ਦਾ ਜਵਾਬ ਲੇਕਿਨ ਇਹਨਾਂ ਆਵਾਜ਼ ਨਹੀਂ ਦਿੱਤੀ। ਬਾਅਦ ਚ ਆਪਾਂ ਗੱਡੀ ਟੋ ਕੀਤੀ ਆ, ਠੀਕ ਹੈ ਜੀ। ਮਾਤਾ ਜੀ ਵੀ ਅੰਦਰ ਹੀ, ਬਾਹਰ ਵਿੱਚ ਬਾਹਰ ਆਏ ਮਾਤਾ ਜੀ, ਅਸੀਂ ਖੁਦ ਕਿਹਾ ਤੇ ਗੱਡੀ ਵਿੱਚ ਮਾਤਾ ਜੀ ਤੁਸੀਂ ਬੈਠੋ, ਠੀਕ ਆ।
ਇਹ ਤਾਂ ਪ੍ਰਾਹੁਣਾ
ਇਹ ਸਰ ਕਹਿ ਰਹੇ ਆ ਕਿ ਮੈਂ ਕਿਸੇ ਅਫਸਰ ਨਾਲ ਤੁਹਾਡੀ ਹੁਣੇ ਗੱਲ ਕਰਾ ਦਿੰਦਾ ਵਾ, ਬਸ ਇੰਨੀ ਗੱਲ ਹੈ ਜੀ।
ਪ੍ਰਾਹੁਣਾ ਮੇਰੇ ਨਾਲ ਆਇਆ, ਪ੍ਰਾਹੁਣਾ ਮੇਰੇ ਨਾਲ ਆਇਆ।
ਕੋਈ ਗੱਲ ਨਹੀਂ ਮਾਤਾ ਜੀ, ਕੋਈ ਗੱਲ
ਭਾਜੀ, ਇਹ ਕ- ਕਿਹੜੀ ਕੰਪਨੀ ਦੀ ਹੈਗੀ ਆ ਟੋ ਵੈਨਾ, ਇਹ ਤਾਂ ਦੱਸੋ।
ਕਿਹੜੀ ਫਰਮ ਦੀ ਗੱਡੀ?
ਇਹ ਸੀਜ਼ਨ ਕਰੋ,
ਨਹੀਂ, ਤੁਸੀਂ ਗੱਡੀ ਚਲਾਉਂਦੇ ਪਏ ਹੋ
ਤੇ ਫਿਰ ਤੁਸੀਂ
ਤੇ ਫਿਰ ਧੱਕਾ ਨਾ ਕਰੋ ਤੁਸੀਂ ਕੰਪਨੀ
ਗੁਰਪ੍ਰੀਤ ਸਿੰਘ।
ਫਿਰ ਤੁਸੀਂ ਆਪਣੇ ਨੂੰ ਲੈ ਕੇ
ਨੂੰ ਨਾਂ ਦੱਸੋ।
ਕੋਈ ਧੱਕਾ ਨਹੀਂ ਕਰਦੇ ਪਏ ਜੀ ਅਸੀਂ
ਆਏ ਗੱਡੀ?
ਨਹੀਂ ਨਹੀਂ, ਤੇ ਫਿਰ ਤੁਸੀਂ ਪ੍ਰਾਈਵੇਟ ਦੀ ਧੱਕਾ ਕਰਨ ਦੇ ਹੋ।
ਤੁਹਾਡਾ ਕਾਹਦਾ ਧੱਕਾ ਕੀਤਾ?
ਜੇ ਕਿ ਮ- ਜੇ ਕਿ ਫਰਮ ਦੀ ਇਹ ਨਾਂ ਤਾਂ ਦੱਸੋ।
ਕੋਈ ਜ਼ਬਰਦਸਤੀ ਗੱਡੀ ਟੋ ਕੀਤੀ ਤੁਹਾਡੀ?
ਇਹ ਭਲਾ ਕੀ ਗੱਲ ਹੋਈ?
ਮੈਨੂੰ ਨਹੀਂ ਪਤਾ ਨਾ।
ਕਿਉਂ ਨਹੀਂ ਨਾਂ ਪਤਾ?
ਆ ਵੇਖੋ ਪੁਲਿਸ ਵਾਲੇ, ਪੁਲਿਸ ਵਾਲੇ ਵੇਖੋ ਕਿੱਦਾਂ ਦਾ ਤੁਹਾਡਾ।
ਭਾਜੀ, ਫਿਰ ਆਪਾਂ ਨਹੀਂ ਪਤਾ। ਨਹੀਂ ਨਹੀਂ, ਇਹ ਕਿਹੜੀ ਫਰਮ ਦੇ ਵਿੱਚ ਟੋ ਕਿਉਂ ਲਾਈ ਆ?
ਜੇ ਤੁਹਾਡੀ ਗੱਡੀ ਨਹੀਂ ਕਿਸੇ ਫਰਮ ਦੀ ਹੈਗੀ ਤੇ ਤੁਸੀਂ ਟੋ ਕਿੱਦਾਂ ਕਰ ਲਈ?
ਇਹ ਕਿਹੜੀ ਫਰਮ ਦੀ ਗੱਡੀ ਹੈ? ਕਿਉਂ ਟੋ ਕੀਤੀ ਆ? ਉਹਨਾਂ ਦੱਸੋ, ਫਰਮ ਤੋਂ ਪੁੱਛਦੇ ਪਏ।
ਗੱਡੀ ਫਰਮ ਦਾ ਨਾਂ ਦੱਸ।
ਉਹ ਕਹਿੰਦੇ ਭਾਈ ਸਾਡਾ ਚਲਾਨ ਕਰ ਦਿਓ। ਫਰਮ ਫਰਮ ਕਿਉਂ ਨਹੀਂ ਦੱਸੋਗੇ?
ਚਲਾਨ ਕਰਦੇ ਯਾਰ,
ਜਿਹੜੀ ਗੱਲ ਹੈਗੀ ਭਾਜੀ ਮੈਂ
ਫਰਮ ਤੇ ਦੱਸੋ,
ਕਰ ਚਲਾਨ ਯਾਰ।
ਤੁਹਾਨੂੰ ਉਹ ਦੱਸਤੀ ਆ। ਇੱਕ ਮਿੰਟ ਸਰ ਬੋਲਣ,
ਇਹ ਗੱਲ ਥੋੜਾ ਕੋਈ, ਫਰਮ ਦਾ ਨਾਂ ਦੱਸ,
ਫਰਮ ਕਿਹੜੀ ਹੈ?
ਜਿਹੜੀ ਗੱਲ ਅਸੀਂ ਦੱਸਤੀ ਆ, ਠੀਕ ਹੈ।
ਕਿਹੜੀ ਫਰਮ ਦੀ ਗੱਡੀ ਆ?